ਚੋਂ ਨਿਕਲ ਜਾਂਦਾ ਹੈ ਹੌਲੀ ਹੌਲੀ। ਤੇ ਅੱਜ ਅਸੀਂ ਮਲੋਟ ਦੀ ਧਰਤੀ ਦੇ ਉੱਤੇ ਜ਼ਿੰਦਗੀ ਦੇ ਉਹਨਾਂ ਪੜਾਵਾਂ ਦੀ ਗੱਲ ਕਰਨ ਆਏ ਹਾਂ, ਜਿਹੜੇ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਨੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰ ਰਹੇ ਪੰਡਿਤ ਸੰਦੀਪ ਕੁਮਾਰ ਜੂਰੀ ਜੀ, ਸਾਡੇ ਨਾਲ ਫਰੀਦਕੋਟ ਤੋਂ ਐਕਸ ਐਮਪੀ ਪ੍ਰੋਫੈਸਰ ਸਾਧੂ ਸਿੰਘ ਜੀ, ਸਾਡੇ ਸ਼ਹਿਰ ਦੀਆਂ ਬਹੁਤ ਹੀ ਮੁਅੱਜ਼ਜ਼ ਸ਼ਖਸੀਅਤਾਂ, ਸਾਡੇ ਜ਼ਿਲ੍ਹੇ ਦੀਆਂ ਬਹੁਤ ਹੀ ਆਦਰਨੀय ਸ਼ਖਸੀਅਤਾਂ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਕਿਸੇ ਮਕਸਦ ਦੇ ਲਈ ਲਗਾ ਦਿੱਤੀ। ਮਲੋਟ ਹਲਕੇ ਦੇ ਸਾਡੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਕੈਂਪ ਦੇ ਵਿੱਚ ਆਏ ਬਜ਼ੁਰਗ ਭੈਣ ਭਰਾ, ਸਾਡੇ ਮੀਡੀਆ ਕਰਮੀ ਜੋ ਇਸ ਪ੍ਰੋਗਰਾਮ ਦਾ ਸੁਨੇਹਾ ਦੂਰ ਤੱਕ ਦੂਰ ਤੱਕ ਪਹੁੰਚਾਉਣਗੇ। ਸਾਡੇ ਬਜ਼ੁਰਗ ਸਾਡਾ ਮਾਣ, ਇਹ ਪ੍ਰੋਗਰਾਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ, punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਜ਼ੁਰਗਾਂ ਦੀ ਸਿਹਤ ਨੂੰ ਲੈ ਕੇ, ਬਜ਼ੁਰਗਾਂ ਦੀ ਮਾਨਸਿਕ ਸਥਿਤੀ ਨੂੰ ਲੈ ਕੇ, ਬਜ਼ੁਰਗਾਂ ਨੂੰ ਇਸ ਉਮਰ ਦੇ ਵਿੱਚ ਆਉਂਦੀਆਂ ਕਾਨੂੰਨੀ ਅੜਚਨਾਂ ਨੂੰ ਲੈ ਕੇ ਇੱਕ ਸਟੇਜ ਤੇ ਇਹ ਸਾਰੀਆਂ ਸੁਵਿਧਾਵਾਂ ਇਕੱਠੀਆਂ ਕੀਤੀਆਂ ਤੇ ਉਹਨਾਂ ਦੇ ਲਾਭ ਇਸੇ ਸਟੇਜ ਤੋਂ ਦਿੱਤੇ ਜਾਣਗੇ। ਤੇ ਇਸ ਪ੍ਰੋਗਰਾਮ ਦੇ ਵਿੱਚ ਜੋ ਹਿੱਸਾ ਬਣੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੀ, ਜਿਹੜੇ ਸਾਡੇ ਨਾਟਕ ਦੇ ਰੂਪ ਵਿੱਚ, ਕੋਰੀਓਗ੍ਰਾਫੀ ਦੇ ਰੂਪ ਵਿੱਚ ਜਾਂ ਭੰਗੜੇ ਦੇ ਰੂਪ ਵਿੱਚ ਇੱਕ ਵੱਖਰਾ ਜੋਸ਼ ਬਜ਼ੁਰਗਾਂ ਦੇ ਵਿੱਚ ਭਰਨ ਦੇ ਲਈ। ਨਾਲ ਦੀ ਨਾਲ ਅਸੀਂ ਬੱਚਿਆਂ ਨੂੰ ਵੀ ਬੁਲਾਇਆ ਇੱਥੇ, ਨੌਜਵਾਨ ਬੱਚਿਆਂ ਨੂੰ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਘਰ ਦੇ ਵਿੱਚ ਬੈਠੇ ਦਾਦਾ ਦਾਦੀ, ਨਾਨਾ ਨਾਨੀ, ਉਹਨਾਂ ਨਾਲ ਕੀ ਬੌਂਡਿੰਗ ਹੈ। ਕਿਉਂਕਿ ਸਮਾਂ ਇਸ ਤਰ੍ਹਾਂ ਬਦਲਿਆ ਕਿ ਹਰ ਇਨਸਾਨ ਆਪਣੇ ਆਪ 'ਚ ਵਿਅਸਤ ਹੋ ਗਿਆ, ਹਰ ਇਨਸਾਨ ਨੌਕਰੀ ਪੇਸ਼ੇ ਵਾਲਾ ਹੋ ਗਿਆ। ਜ਼ਿੰਦਗੀ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਆਪਣੇ ਆਪ ਨੂੰ ਕਿਸੇ ਵੀ ਤਰ੍ਹਾਂ ਸਮਾਜ ਦੇ ਵਿੱਚ ਸਥਾਪਿਤ ਕਰਨ ਦੇ ਲਈ, ਆਪਣੀ ਹੋਂਦ ਬਣਾਈ ਰੱਖਣ ਦੇ ਲਈ ਹਰ ਇੱਕ ਇਨਸਾਨ ਨੂੰ ਸਟਰਗਲ ਕਰਨੀ ਪੈਂਦੀ ਹੈ। ਤੇ ਕੁਝ ਕੁ ਕੁਰੀਤੀਆਂ ਸਾਡੇ ਸੱਭਿਆਚਾਰ 'ਚ ਵੀ ਆਈਆਂ, ਜਿਨ੍ਹਾਂ ਨੂੰ ਖਤਮ ਕਰਨ ਦੀ ਲੋੜ ਹੈ। ਸੋਸ਼ਲ ਮੀਡੀਆ ਦੇ ਸਾਡੀ ਅੰਤਰ ਪੀੜ੍ਹੀ ਅੰਤਰ ਨੂੰ ਜਿਹੜਾ ਇੰਨਾ ਵਧਾਇਆ ਗਿਆ ਕਿ ਝੂਠ ਨਹੀਂ ਕਿ ਹਰ ਘਰ ਦੇ ਵਿੱਚ ਹਰ ਇੱਕ ਇਨਸਾਨ ਆਪਣੇ ਆਪਣੇ ਕਮਰੇ ਦੇ ਵਿੱਚ ਬੈਠਾ ਇਕੱਲਾ, ਮੋਬਾਈਲ ਦੇ ਨਾਲ ਉਹਦੀ ਸਾਂਝ ਹੈ। ਬੱਚੇ ਦੇ ਹੱਥ 'ਚ ਮੋਬਾਈਲ, ਨੌਜਵਾਨਾਂ ਦੇ ਹੱਥ 'ਚ ਮੋਬਾਈਲ, ਤੇ ਸਾਨੂੰ ਇਹ ਨਹੀਂ ਪਤਾ ਹੁੰਦਾ ਕਈ ਵਾਰ ਕਿ ਨਾਲ ਦੇ ਕਮਰੇ 'ਚ ਬੈਠੇ ਵਿੱਚ ਜਿਹੜੇ ਬਜ਼ੁਰਗ ਹੈ, ਉਹ ਕੀ ਕਰ ਰਹੇ ਆ, ਉਹਨਾਂ ਦਾ ਕੀ ਹਾਲ ਹੈ। ਸੋ ਉਹ ਬਜ਼ੁਰਗ ਜੋ ਪੁਰਾਣੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ ਦਬਦਬਾ ਰੱਖਦੇ ਸੀ, ਸਾਂਝੇ ਪਰਿਵਾਰ ਹੁੰਦੇ ਸੀ ਤੇ ਬਜ਼ੁਰਗ ਦਾ ਇੱਕ ਖੂੰਡਾ ਜਦੋਂ ਘਰ 'ਚ ਖੜਕਦਾ ਸੀ ਤਾਂ ਸਾਰੇ ਪਰਿਵਾਰ ਨੂੰ ਡਰ ਪੈ ਜਾਂਦਾ ਸੀ ਵੀ ਕੁਝ ਗਲਤ ਹੋ ਗਿਆ। ਤੇ ਹੁਣ ਉਹ ਬਜ਼ੁਰਗ ਇੱਕ ਕਮਰੇ ਤੱਕ ਸੀਮਤ ਹੋ ਗਏ ਨੇ। ਸੋ ਇਹ ਸਾਰਾ ਕੁਝ punjab ਦਾ ਬਦਲਦਾ ਸਮਾਜ, punjab ਦੀਆਂ ਬਦਲਦੀਆਂ ਰਵਾਇਤਾਂ। ਅਸੀਂ ਪਿਛਲੇ ਸਾਲ ਕੁਝ ਮਹੀਨਿਆਂ ਦੇ ਵਿੱਚ ਵਿੱਚ ਮੇਰੇ ਹੀ ਵਿਭਾਗ ਨੇ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ, ਅਸੀਂ ਦੋ ਬਿਰਧ ਆਸ਼ਰਮ ਖੋਲ੍ਹ ਦਿੱਤੇ, ਇੱਕ ਮਾਨਸਾ, ਇੱਕ ਤਪਾ। ਤੇ ਲੋਕ ਹੈਰਾਨ ਹੁੰਦੇ ਸੀ ਵੀ punjab ਦੇ ਵਿੱਚ ਵੀ ਬਿਰਧ ਘਰਾਂ ਦੀ ਲੋੜ ਹੈ। ਇਹ ਲੋੜ ਹੈ। ਮੈਂ ਇੱਕ ਡਾਕਟਰ ਦੇ ਤੌਰ ਤੇ ਵੀ ਲੰਮਾ ਸਮਾਂ ਜਦੋਂ ਸੇਵਾ ਕੀਤੀ ਸੀ, ਇਹੋ ਜਿਹੇ ਬਜ਼ੁਰਗ ਆਉਂਦੇ ਸੀ ਜਿਨ੍ਹਾਂ ਦੇ ਕੋਲ ਬੱਸ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਨਹੀਂ ਸੀ ਹੁੰਦੇ। ਮੈਨੂੰ ਅਜੇ ਤੱਕ ਯਾਦ ਹੈ, ਇੱਕ ਬਜ਼ੁਰਗ ਮੇਰੇ ਕੋਲ ਆਉਂਦਾ ਸੀ, ਪਿੰਡ ਦਾ ਨਾਮ ਨਹੀਂ ਮੈਂ ਲੈ ਸਕਦੀ। ਉਹ ਬਜ਼ੁਰਗ ਨੇ, ਮੈਂ ਜਦੋਂ ਕੋਵਿਡ ਦੇ ਦਿਨਾਂ ਦੇ ਵਿੱਚ ਵੀ ਮਰੀਜ਼ਾਂ ਨੂੰ ਦੇਖਣਾ ਨਹੀਂ ਸੀ ਛੱਡਿਆ, ਤਾਂ ਬਜ਼ੁਰਗ 90 ਸਾਲ ਦਾ ਸੀ, ਉਹ ਮੈਨੂੰ ਇੱਕ ਟਾਰਚ ਦੇ ਕੇ ਗਿਆ ਤੇ ਮੈਨੂੰ ਕਹਿੰਦਾ ਵੀ ਜੇ ਮੈਂ ਇਸ ਦੁਨੀਆ ਤੇ ਨਾ ਰਵਾਂ ਤਾਂ ਇਹ ਟਾਰਚ ਹੈ ਜਿਹੜੀ, ਇਹ ਮੇਰੀ ਨਿਸ਼ਾਨੀ ਸਮਝ ਲਈਂ ਬੱਚੇ, ਕਿ ਇਹਦੇ ਨਾਲ ਤੂੰ ਸਦਾ ਹੀ ਲੋਕਾਂ ਦੀਆਂ ਅੱਖਾਂ ਵੇਖਦੀ ਰਹੀਂ। ਮੈਂ ਉਹ, ਮੇਰੀ ਆਦਤ ਸੀ, ਮੈਂ ਫੇਸਬੁੱਕ ਤੇ ਸ਼ੇਅਰ ਕਰ ਦਿੰਦੀ ਸੀ, ਮੈਂ ਉਹ ਕਹਾਣੀ ਲਿਖਤੀ। ਮੈਨੂੰ ਬੜੀ ਜਗ੍ਹਾ ਤੋਂ ਫੋਨ ਆਏ ਵੀ ਉਹ ਬਜ਼ੁਰਗ ਦੇ ਵੀ ਘਰੇ ਜਾ ਕੇ ਅਸੀਂ ਵੀਡੀਓ ਬਣਾਉਣੀ, ਜਿਹਨੇ ਤੁਹਾਨੂੰ ਐਡਾ ਵੱਡਾ ਤੋਹਫਾ ਦਿੱਤਾ। ਮੈਂ ਉਹ ਟੀਮ, ਆਪਣੀ ਟੀਮ ਭੇਜਤੀ ਬਜ਼ੁਰਗ ਦੇ ਘਰੇ, ਤੇ ਉਹ ਬਜ਼ੁਰਗ ਇੱਕ ਵੱਡੀ ਸਾਰੀ ਕੋਠੀ ਤੇ ਕੋਠੀ ਦੇ ਬਾਹਰ ਇੱਕ ਕੋਨੇ ਦੇ ਵਿੱਚ ਇੱਕ ਕਮਰਾ ਪਾਇਆ ਹੋਇਆ, ਕੱਲਾ ਕਹਿਰਾ ਬਜ਼ੁਰਗ ਬੈਠਾ। ਤੇ ਜਦੋਂ ਟੀਮ ਪਹੁੰਚੀ ਤਾਂ ਉਹਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਨਾ ਆਓ, ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਪਹਿਲਾਂ ਹੀ ਮੈਨੂੰ ਘਰ ਤੋਂ ਬਾਹਰ ਕੀਤਾ ਹੋਇਆ, ਤਾਂ ਫੇਰ ਪਤਾ ਨਹੀਂ ਮੇਰਾ ਕੀ ਹਸ਼ਰ ਹੋਣਾ। ਸੋ ਇਹ ਸਾਰਾ ਕੁਝ ਮੇਰਾ ਅੱਖੀਂ ਦੇਖਿਆ ਹੋਇਆ ਕਿ ਹਾਲਾਤ punjab ਦੇ ਕਿੰਨੇ ਕੁ ਸੰਗੀਨ ਹੋ ਗਏ, ਸਾਡੇ ਰਿਸ਼ਤੇ ਫਿੱਕੇ ਪੈ ਰਹੇ ਨੇ। ਇਹਨਾਂ ਰਿਸ਼ਤਿਆਂ ਦੇ ਵਿੱਚ ਫੇਰ ਰੰਗ ਭਰਨ ਦੀ ਲੋੜ ਹੈ। ਉਮਰ ਦਾ ਕੋਈ ਵੀ ਪੜਾਅ ਮਾੜਾ ਨਹੀਂ ਹੁੰਦਾ, ਬਚਪਨ ਵੀ ਨਹੀਂ, ਜਵਾਨੀ ਵੀ ਨਹੀਂ, ਬੁਢਾਪਾ ਵੀ ਨਹੀਂ। ਫਰਕ ਇੰਨਾ ਕਿ ਅਸੀਂ ਹਰੇਕ ਪੜਾਅ ਨੂੰ ਰੂਹ ਨਾਲ ਮਾਣੀਏ। ਤੇ ਜਦੋਂ ਉਹ ਲੋਕ ਜਿਹੜੇ ਸਾਰੀ ਉਮਰ ਮਿਹਨਤ ਕਰਦੇ, ਬਾਅਦ ਚ ਸਰੀਰਕ ਪੱਖੋਂ ਕਮਜ਼ੋਰ ਹੋਣ ਕਰਕੇ ਬਜ਼ੁਰਗ ਦਾ ਲੇਬਲ ਲਾ ਕੇ ਅਸੀਂ ਉਹਨੂੰ ਪਰਿਵਾਰ ਵਿੱਚ ਅਣਗੌਲਿਆ ਕਰਨ ਲੱਗ ਜਾਂਦੇ ਹਾਂ, ਤਾਂ ਉਦੋਂ ਹੀ ਉਹ ਬਜ਼ੁਰਗ ਹੁੰਦੇ ਆ। ਉਮਰ ਨਾਲ ਕੋਈ ਬਜ਼ੁਰਗ ਨਹੀਂ ਹੁੰਦਾ। ਮੈਂ ਤਾਂ ਪੰਡਤ ਸੰਦੀਪ ਜੀ ਨੂੰ ਵੀ ਕਿਹਾ ਸੀ ਗਊਸ਼ਾਲਾ 'ਚ, ਮੈਂ ਕਿਹਾ ਤੁਹਾਡੇ ਨਾਮ ਨਾਲ ਲੋਕਾਂ ਨੇ ਬਾਬਾ ਜੀ ਲਾ ਦਿੱਤਾ। ਬਾਬਾ ਜੀ ਜਾਂ ਬਜ਼ੁਰਗ ਹੋਣਾ ਅਸੀਂ ਉਦੋਂ ਕਹਿੰਦੇ ਆ ਜਦੋਂ ਉਮਰ ਤੋਂ ਵੱਧ ਸਾਨੂੰ ਸੋਝੀ ਆ ਜਾਏ। ਸੋ ਬਜ਼ੁਰਗ ਹੋਣ ਦਾ ਮਤਲਬ ਹੈ ਕਿ ਸਾਨੂੰ ਬਹੁਤ ਗਿਆਨ ਆ ਗਿਆ। ਤੇ ਉਮਰ ਜਿਹੜੀ ਹੁੰਦੀ ਉਹ ਸਿਰਫ ਅੰਕੜੇ ਹੁੰਦੇ ਆ, ਉਮਰ ਨਾਲ ਕੋਈ ਫਰਕ ਨਹੀਂ ਪੈਂਦਾ। ਵਾਲ ਸਭ ਦੇ ਉਮਰ ਨਾਲ ਚਿੱਟੇ ਹੋਣੇ ਆ, ਦੰਦ ਸਭ ਦੇ ਝੜ ਜਾਣੇ ਆ। ਸੋ ਉਸ ਉਮਰ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਨੂੰ ਲੋੜ ਹੈ ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਸਾਰੀ ਉਮਰ ਸੰਘਰਸ਼ ਕਰਕੇ ਜ਼ਿੰਦਗੀ ਦਾ ਨਿਚੋੜ ਹੈ ਜਿਨ੍ਹਾਂ ਦੇ ਕੋਲੇ, ਉਹਨਾਂ ਦੇ ਨੇੜੇ ਹੋਈਏ, ਉਹਨਾਂ ਤੋਂ ਕੁਝ ਸਿੱਖੀਏ। punjab ਦਾ ਵਿਰਸਾ ਬਹੁਤ ਅਮੀਰ ਰਿਹਾ। punjab ਦੇ ਵਿਰਸੇ ਨੂੰ ਆਪਾਂ ਰੋਲੀਏ ਨਾ। ਮੈਂ ਕਹਿੰਦੀ ਆ ਕਿ ਧੀ ਪੁੱਤ ਉੱਚੀਆਂ ਮੰਜ਼ਲਾਂ ਤੇ ਪਹੁੰਚ ਜਾਂਦੇ ਆ, ਇਹ ਬਹੁਤ ਵਧੀਆ ਗੱਲ ਹੈ, ਪਰ ਅਸਲੀ ਧੀ ਪੁੱਤ ਉਹੀ ਹੁੰਦੇ ਆ ਜਿਹੜੇ ਆਪਣੇ ਮਾਂ-ਪਿਓ ਦੇ ਨਾਲ, ਆਪਣੇ ਘਰ ਦੇ ਬਜ਼ੁਰਗਾਂ ਦੇ ਨਾਲ ਬੌਂਡਿੰਗ ਬਣਾਈ ਰੱਖਦੇ ਆ, ਇੱਕ ਰਿਸ਼ਤਾ ਬਣਾਈ ਰੱਖਦੇ ਆ। ਤੇ ਇਹ ਅਵਸਥਾ ਬਹੁਤ ਸਾਰੇ ਵਿਗਿਆਨੀਆਂ ਨੇ ਵੀ ਕਿਹਾ ਕਿ ਜਦੋਂ ਸਾਰੀ ਉਮਰ ਆਪਾਂ ਮਿਹਨਤ ਕਰਦੇ ਹਾਂ ਆਪਦੇ ਪਰਿਵਾਰ ਦੇ ਲਈ, ਹੱਡ ਤੋੜਦੇ ਹਾਂ ਆਪਦੇ ਬੱਚਿਆਂ ਦੇ ਲਈ ਕਿ ਅਸੀਂ ਪਤਾ ਨਹੀਂ ਕਿੱਥੇ ਪਹੁੰਚ ਜਾਂਗੇ, ਤਾਂ ਉਹ ਜ਼ਿੰਮੇਵਾਰੀਆਂ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਲੱਗਦਾ, ਉਮਰ ਚਲੀ ਜਾਂਦੀ ਹੈ। ਸਾਨੂੰ ਆਪ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਮਰ ਕਦੋਂ ਲੰਘ ਗਈ।
ਤੇ ਉਹ ਜਿਹੜਾ ਸਮਾਂ ਹੁੰਦਾ ਬਜ਼ੁਰਗ ਅਵਸਥਾ ਦਾ, ਉਦੋਂ ਅਸੀਂ ਵਿਹਲੇ ਹੋ ਜਾਂਦੇ ਹਾਂ ਤੇ ਉਹ ਸਮਾਂ ਸਾਨੂੰ ਉਹਨਾਂ ਰੁਚੀਆਂ ਦੇ ਵਿੱਚ, ਉਹਨਾਂ ਐਕਟੀਵਿਟੀਜ਼ ਦੇ ਵਿੱਚ ਗੁਜ਼ਾਰਨਾ ਚਾਹੀਦਾ ਜਿਹੜੀਆਂ ਅਸੀਂ ਆਪਣੀ ਜ਼ਿੰਦਗੀ ਦੀਆਂ ਬਹੁਤ ਜ਼ਿਆਦਾ ਮੁਸ਼ਕਲ ਭਰੀਆਂ ਜਿਹੜੀਆਂ ਰਾਹਾਂ ਸੀ, ਉਹਨਾਂ ਵਿੱਚ ਨਹੀਂ ਕਰ ਸਕੇ। ਸੋ ਮੈਨੂੰ ਬਹੁਤ ਖੁਸ਼ੀ ਹੋਈ ਕਿ ਬਜ਼ੁਰਗ ਭੰਗੜਾ ਪਾ ਰਹੇ ਆ। ਬਸ ਕਮੀ ਇੰਨੀ ਰਹਿ ਗਈ ਕਿ ਬੇਬੇ ਰਹਿ ਗਈ, ਉਹਨਾਂ ਤੋਂ ਗਿੱਧਾ ਪਵਾਉਣਾ ਸੀ ਅੱਜ, ਤੇ ਉਹ ਵੀ ਕਮੀ ਪੂਰੀ ਹੋ ਜਾਣੀ ਸੀ। ਤੇ ਇਹ ਹੁਣ ਇਹ ਫ੍ਰੀ ਟਾਈਮ ਹੈ। ਸੋ ਮੈਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਅੱਜ ਦੇ ਦਿਨ ਇਹ ਸੁਨੇਹਾ ਦਿੰਦੀ ਹਾਂ ਕਿ ਰੰਗਲਾ ਪੰਜਾਬ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ, ਉਹ ਰੰਗਲੇ ਪੰਜਾਬ ਦਾ ਸੁਪਨਾ ਤਾਂ ਹੀ ਸਾਕਾਰ ਹੋਊਗਾ ਜੇਕਰ ਸਾਡੇ ਬਜ਼ੁਰਗ ਵੀ ਉਹਦੇ ਵਿੱਚ ਰੰਗ ਭਰਨਗੇ, ਕਿਉਂਕਿ ਇੱਕ ਰੰਗ ਦਾ ਗੁਲਦਸਤਾ ਕਦੇ ਵੀ ਕਿਸੇ ਨੂੰ ਸੋਹਣਾ ਨਹੀਂ ਲੱਗਦਾ। ਹਰ ਕੋਈ ਆਪਣੇ ਰੰਗ ਦੇ ਨਾਲ ਇਸ ਪੰਜਾਬ ਨੂੰ ਰੰਗੇ। ਸੋ ਮੈਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮਲੋਟ ਦੀ ਧਰਤੀ ਦੇ ਉੱਪਰ ਸਾਡੇ ਬਜ਼ੁਰਗ ਇਕੱਠੇ ਹੋਏ ਆ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਪਰਮਾਤਮਾ ਕਰੇ ਕਿਸੇ ਦੀ ਸਿਹਤ ਖਰਾਬ ਨਾ ਹੋਵੇ, ਪਰ ਜੇ ਕਿਸੇ ਨੂੰ ਇਹੋ ਜਿਹੀ ਸਮੱਸਿਆ ਆਉਂਦੀ ਹੈ ਤਾਂ ਪੰਜਾਬ ਸਰਕਾਰ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹੈ। ਸੋ ਇਹ ਇੱਕ ਸਾਇੰਟੀਫਿਕ ਜਿਹੜੇ ਪ੍ਰੋਗਰਾਮ ਉਹ ਵੀ ਚੱਲਦੇ ਰਹਿਣਗੇ, ਨਾਲ ਨਾਲ ਅਸੀਂ ਸਮਾਜ ਦੇ ਵਿੱਚ ਸੁਧਾਰ ਕਿਵੇਂ ਲਿਆਉਣੇ ਆ, ਉਹ ਆਪਾਂ ਸਾਰੇ ਮਿਲ ਕੇ ਲਿਆ ਸਕਦੇ ਹਾਂ। ਜਦੋਂ ਇੱਕ ਸੇਧ ਦੇਣੀ ਹੁੰਦੀ ਹੈ ਸਮਾਜ ਨੂੰ ਤਾਂ ਉਦੋਂ ਵੇਵਸ ਚਲਾਉਣੀਆਂ ਪੈਂਦੀਆਂ। ਸੋ ਮਲੋਟ ਨੇ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ। ਪੂਰੇ ਮਲੋਟ ਹਲਕੇ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਵਧਾਈ ਦਿੰਦੀ ਹਾਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਬਲਜੀਤ ਕੌਰ, ਮਾਨਯੋਗ ਕੈਬਨਿਟ ਮੰਤਰੀ, punjab ਸਰਕਾਰ।